ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YOUNG FARMER channel ਨਾਲ ਜੁੜੇ ਹੋਏ ਜਿੰਨੇ ਵੀ ਭਰਾ ਹੈਗੇ ਆ, ਤੇ ਅੱਜ ਤੁਹਾਡੇ ਲਈ ਬਹੁਤ ਵਧੀਆ ਵੀਡੀਓ ਲੈ ਕੇ ਆਏ ਆ ਹਨਾ। ਲਾਈਵ ਤੁਹਾਨੂੰ ਦਿਖਾਉਣੇ ਆ ਕਿ ਪਿੰਡ ਕੋਟ ਭਾਈ ਦੀਆਂ ਜਿਹੜੀਆਂ ਮਸ਼ਹੂਰ ਕਹੀਆਂ ਨੇ ਪੁਰਾਣੇ ਸਮੇਂ ਤੋਂ, ਉਹ ਕਿਵੇਂ ਬਣਦੀਆਂ ਨੇ ਹਨਾ। ਆਜੋ ਨਾਲੇ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਸਾਰਾ ਤੁਹਾਨੂੰ ਕਹੀਆਂ ਦਿਖਾਉਣੇ ਆ ਬਣਦੀਆਂ। ਲਾਈਵ ਸ਼ੇਅਰ ਕਰ ਦਿਓ ਜੀ, ਕਮੈਂਟ ਕਰਿਓ ਜਰੂਰ। ਆਹ ਆਪਣੇ ਬਾਈ ਛਿੰਦਾ ਜੀ ਲੈ ਕੇ ਆਏ ਆਪਾਂ ਨੂੰ। ਇਹ ਬਾਈ ਜੀ ਨੇ ਵਰਤੀ ਆ ਕਹੀ ਤੇ ਕਸਗਾ। ਬਾਈ ਦੱਸੋ ਪਹਿਲਾਂ ਤਾਂ ਤੁਸੀਂ। ਹਾਂ,
ਆਪਾਂ ਤਾਂ ਬਾਈ
ਬਾਈ ਕੋਲ ਇੱਥੇ ਕਿਵੇਂ ਆਏ ਸੀ ਪਹਿਲੀ ਵਾਰੀ?
ਅਸੀਂ ਬਾਈ, ਮੈਂ ਤੇ ਜਤਿੰਦਰ ਭੁੱਲਰ ਲੰਘੇ ਜਾਂਦੇ ਸੀਗੇ।
ਅੱਛਾ।
ਸਾਡੀ ਨਿਗਾਹ ਪਈ ਬਾਈ ਦੇ ਸਮਾਨ ਟੰਗਿਆ ਪਿਆ ਜਿਹੜਾ ਸੰਦਾਂ ਦੇ, ਮਤਲਬ ਜੀ ਖੇਤੀਬਾੜੀ, ਅਸੀਂ ਵੀ ਦੇਖ ਕੇ ਆਈਏ।
ਅੱਛਾ।
ਉਹ ਦੇਖਿਆ ਤੇ ਸਾਨੂੰ ਮਤਲਬ ਵਧੀਆ ਲੱਗਿਆ ਕੰਮ, ਕੁਆਲਿਟੀ ਵਧੀਆ ਲੱਗੀ ਚੀਜ਼ ਦੀ।
ਹੂੰ।
ਫਿਰ ਅਸੀਂ ਬਾਈ ਕੋਲੋਂ ਇੱਕ ਰੰਬਾ ਜਾਂ ਖੁਰਪਾ ਜਿਹਾ ਬਾਏ ਕਰਿਆ ਇੱਕ।
ਅੱਛਾ।
ਘਰੇ ਕੰਮ ਕਰਨ ਵਾਸਤੇ ਵਧੀਆ ਲੱਗਿਆ।
ਠੀਕ।
ਫਿਰ ਅਸੀਂ ਬਾਈ ਬਲਵਿੰਦਰ ਭੁੱਲਰ ਨਾਲ ਅਸੀਂ ਫੇਰ ਆਏ।
ਹੂੰ।
ਫਿਰ ਅਸੀਂ ਇੱਕ ਰੰਬਾ ਫੇਰ ਲੈ ਕੇ ਗਏ।
ਠੀਕ ਹੈ ਜੀ।
ਉਹਦਾ ਰਿਜ਼ਲਟ ਸਾਨੂੰ ਵਧੀਆ ਲੱਗਿਆ। ਫਿਰ ਅਸੀਂ ਤੁਹਾਡੇ ਨਾਲ ਗੱਲਬਾਤ ਕਰੀ ਤੇ ਬਾਈ ਨਾਲ ਗੱਲਾਂ ਬਾਤਾਂ ਕਰੀਆਂ, ਜਿਹੜੇ ਹਿਸਾਬ ਨਾਲ ਮਤਲਬ ਇਹ ਆਪਦੀ ਜੌਬ ਛੱਡ ਕੇ ਆਏ ਆ ਚੰਡੀਗੜ੍ਹ, ਨੌਕਰੀ ਛੱਡ ਕੇ ਆਏ ਆ, ਪਿਤਾ ਪੁਰਖੀ ਕੰਮ ਕਰਦੇ ਆ ਆਪਦਾ।
ਹੂੰ।
ਮੈਨੂੰ ਲੱਗਿਆ ਵੀ ਆਪਾਂ ਨੂੰ ਜਾਣਾ ਚਾਹੀਦਾ ਬਾਈ ਕੋਲ ਜਾ ਕੇ ਨਾ, ਅਪਰੀਸ਼ੀਏਟ ਕਰਨਾ ਚਾਹੀਦਾ ਕੰਮ।
ਹੂੰ। ਠੀਕ ਹੈ ਜੀ।
ਫਿਰ ਅਸੀਂ ਆਪ ਜੀ ਨਾਲ ਗੱਲਬਾਤ ਕਰੀ ਤੇ ਅੱਜ ਆਪਾਂ ਇੱਥੇ ਆਏ ਹਾਂ। ਤੇ ਆਪਾਂ ਇਹ ਜਿੱਥੋਂ ਵੀ ਆਪਾਂ ਨੂੰ ਮਿਲੂਗਾ ਕੋਈ ਇਸ ਤਰ੍ਹਾਂ ਦਾ ਕੰਮ ਧੰਦਾ ਬੰਦਾ ਜਿਹੜਾ ਉਹ ਕਰ ਰਿਹਾ ਕਲਾ ਵਾ, ਤੇ ਉੱਥੇ ਆਪਾਂ ਜਾਇਆ ਕਰਾਂਗੇ।
ਹੂੰ। ਠੀਕ ਹੈ ਬਾਈ।
ਠੀਕ ਹੈ ਬਾਈ।
ਤੇ ਆਹ ਬਾਈ ਹੈ ਜੀ ਜਿਹੜੇ ਕਿ ਆਪ ਹੱਥੀਂ ਕਹੀਆਂ ਤਿਆਰ ਕਰਦੇ ਆ ਹਨਾ। ਬਾਈ ਦੀ ਕਹਾਣੀ ਵੀ ਤੁਹਾਨੂੰ ਦੱਸਾਂਗੇ, ਵੀਡੀਓ ਵੀ ਆਪਾਂ ਰਿਕਾਰਡ ਕੀਤੀ ਆ, ਆਪਣੇ ਚੈਨਲ ਤੇ ਅਪਲੋਡ ਕਰਾਂਗੇ। ਤੇ ਇਹਨਾਂ ਦਾ ਜਿਹੜਾ ਪਿਤਾ ਪੁਰਖੀ ਕੰਮ ਆ ਇਹ ਹਨਾ, ਜਿਹੜਾ ਕਹੀਆਂ ਬਣਾਉਣ ਦਾ ਕੰਮ ਇਹਨਾਂ ਦਾ ਪਿਤਾ ਪੁਰਖੀ ਆ। ਆਪਾਂ ਲਾਈਵ ਸ਼ੁਰੂ ਹੋਣ ਤੋਂ ਪਹਿਲਾਂ ਤਾਂ ਦੁਕਾਨ ਦਿਖਾ ਦਿੰਦੇ ਆ, ਇਹਨਾਂ ਦਾ ਐਡਰੈਸ ਕੀ ਆ ਹਨਾ। ਆਪਾਂ ਬਾਈ ਕੋਟ ਭਾਈ ਪਿੰਡ ਦੇ ਬੱਸ ਸਟੈਂਡ ਤੇ ਖੜੇ ਆ ਇਸ ਸਮੇਂ। ਇੱਧਰ ਤੁਸੀਂ ਦੇਖ ਸਕਦੇ ਹੋ ਗਿੱਦੜਬਾਹੇ ਵਾਲੀ ਰੋਡ ਆ, ਇਹ ਗਿੱਦੜਬਾਹੇ ਤੋਂ ਆਉਂਦੀ ਆ। ਇੱਧਰ ਸਾਹਿਬ ਚੰਦ ਭਲਾਈਆਣਾ ਛੱਤਿਆਂ ਨੂੰ ਜਾਂਦੀ ਆ। ਤੇ ਆਹ ਬਾਈ ਦੀ ਹੈਗੀ ਆ ਦੁਕਾਨ ਜੀ, ਮਠਾੜੂ ਐਗਰੀ ਵਰਕਸ। ਇੱਥੇ ਖੇਤੀਬਾੜੀ ਦੇ ਸਾਰੇ ਸੰਦ ਤਿਆਰ ਕੀਤੇ ਜਾਂਦੇ ਆ। ਤੇ ਆਹ ਦੇਖੋ ਕਹੀਆਂ ਬਣਦੀਆਂ, ਕਹੀਆਂ, ਕਸੀਏ, ਕਸੌਲੀਆਂ ਤੇ ਬਾਕੀ ਹੋਰ ਸਮਾਨ ਆਹ ਦੇਖੋ ਤੁਸੀਂ ਹਨਾ।
ਸਾਰਾ ਵਧੀਆ ਕੁਆਲਿਟੀ ਦਾ ਸਮਾਨ ਹੁੰਦਾ। ਤੇ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਆ, ਉਹਨਾਂ ਦੀ ਤੁਹਾਨੂੰ ਫੋਟੋ ਦਿਖਾ ਦਿੰਦੇ ਆ, ਜਿਹੜੇ ਆਪਣੇ ਏਰੀਏ ਦੇ ਬਾਈ ਆ ਜਾਣਦੇ ਹੋਣਗੇ, ਮਿਸਤਰੀ ਜਰਨੈਲ ਸਿੰਘ ਜੀ ਖਾਲਸਾ, ਤੇ ਉਹਨਾਂ ਦਾ ਇਹ ਕੰਮ ਆ ਜੀ। ਤੇ ਇਹ ਬਾਈ ਹੋਰੀ ਆ ਜਿਹੜੇ, ਇਹਨਾਂ ਨੇ ਆਪਣੇ ਪਿਤਾ ਪੁਰਖੀ ਕਿੱਤੇ ਨੂੰ ਅੱਗੇ ਜਿਹੜਾ ਸੰਭਾਲਿਆ ਹੋਇਆ ਹੈਗਾ। ਆਹ ਦੇਖੋ ਕਿਵੇਂ ਇੱਕ ਤਾਂ ਹੁੰਦਾ ਵੀ ਮਸ਼ੀਨ ਤੇ ਕਹੀ ਤਿਆਰ ਕਰਨੀ ਹੈ ਨਾ, ਇੱਥੇ ਜਿਹੜੀ ਹੱਥੀਂ ਕੁੱਟ-ਕੁੱਟ ਕੇ ਇੱਕ ਇੱਕ ਕਹੀ ਬਈ ਤਿਆਰ ਕੀਤੀ ਜਾਂਦੀ ਆ। ਬਹੁਤ ਮਿਹਨਤ ਵਾਲਾ ਕੰਮ ਆ। ਕਮੈਂਟ ਕਰਿਓ ਕੌਣ ਕੌਣ ਦੇਖ ਰਿਹਾ ਹੈਗਾ, ਬਾਈ ਦੀ ਮਿਹਨਤ ਕਿਵੇਂ ਲੱਗੀ। ਫਿਰ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ ਤੇ ਤੁਹਾਨੂੰ ਇਹਨਾਂ ਦਾ ਜਿਹੜਾ ਕੰਮ ਬਾਰੇ ਪੁੱਛਦੇ ਹਾਂ ਹਨਾ, ਕਿਵੇਂ ਕਹੀਆਂ ਤਿਆਰ ਕਰਦੇ ਨੇ। ਹੁਣ ਬਰਾੜ ਫੋਨ ਕਰੀ ਜਾਂਦਾ।
ਬਰਾੜ ਨੂੰ ਆ ਗਿਆ।
ਅੱਲਾ ਬਈ ਫੜਿਓ, ਅੱਗੇ ਨੂੰ ਲਾ ਲਿਓ ਭਾਵੇਂ।
ਬਰਾੜ ਨੂੰ ਆਇਆ ਇੱਥੇ ਫਿਰਦਾ ਹੈ ਬਾਬਾ।
ਆਪਾਂ ਪਹੁੰਚੇ ਹਾਂ ਜੀ ਪਿੰਡ ਕੋਟ ਭਾਈ, ਬਾਈ ਲਖਵਿੰਦਰ ਸਿੰਘ ਮਿਸਤਰੀ ਹਨਾ, ਹੈ ਸੁਖਜਿੰਦਰ ਸਿੰਘ।
ਸੁਖਜਿੰਦਰ। ਸੁਖਜਿੰਦਰ।
ਤੇ ਇਹਨਾਂ ਦੇ ਪਿਤਾ ਜੀ ਸੀਗੇ ਸਰਦਾਰ ਜਰਨੈਲ ਸਿੰਘ ਜੀ ਖਾਲਸਾ, ਜਿਹੜੇ ਆਪਣੇ ਏਰੀਏ ਦੇ ਭਰਾ ਹੈਗੇ ਜਾਣਦੇ ਹੋਣਗੇ ਹਨਾ। ਇਹ ਵੀ ਕੰਮ ਕਰਦੇ ਸੀਗੇ ਤੇ ਬਾਈ ਹੋਰਾਂ ਨੇ ਵੀ ਆਪਣੇ ਪਿਤਾ ਪੁਰਖੀ ਕਿੱਤੇ ਨੂੰ ਬਾਈ ਜੀ ਅਪਣਾਇਆ ਹੈਗਾ। ਸਭ ਤੋਂ ਪਹਿਲਾਂ ਬਾਈ ਸਵਾਗਤ ਹੈ ਲਾਈਵ ਦੇ ਵਿੱਚ।
ਧੰਨਵਾਦ ਜੀ।
ਬਾਈ ਕੋਲੇ ਆਏ ਆ ਹਨਾ, ਕਾਫੀ ਸਮਾਂ ਹੋ ਗਿਆ, ਇਹਨਾਂ ਦੀ ਵੀਡੀਓ ਵੀ ਆਪਾਂ ਬਣਾ ਲਈ ਹੈਗੀ ਆ ਤੇ ਚਲੋ ਸੋਚਿਆ ਲਾਈਵ ਦੇ ਵਿੱਚ ਵੀ ਇਹਨਾਂ ਦਾ ਕੰਮ ਦਿਖਾਈਏ। ਬਾਈ ਹੁਣ ਦੱਸਿਓ ਵੀ ਕਿਹੜੀ ਕਹੀ ਤਿਆਰ ਕਰ ਰਹੇ ਹੋ ਤੁਸੀਂ?
ਅਸੀਂ ਛੁਰੀ ਵਾਲੀ ਕਹੀ ਕਰ ਰਹੇ ਹਾਂ ਇਸ ਵਕਤ।
ਛੁਰੀ ਵਾਲੀ ਜਿਹੜੀ ਪੂਰੀ ਭਾਰੀ ਹੁੰਦੀ ਆ ਹਨਾ?
ਹਾਂ, ਪੂਰੀ ਭਾਰੀ।
ਠੀਕ ਆ। ਇਹ ਬਿਨਾਂ ਦਸਤੇ ਤੋਂ ਕਿੰਨਾ ਕੁ weight ਹੁੰਦਾ ਇਹਦਾ ਜੀ?
ਇਹ ਬਿਨਾਂ ਦਸਤੇ ਤੋਂ ਹੋਊਗਾ 3, 3.25 ਕਿਲੋ ਦੇ ਨੇੜੇ।
3.25 ਕਿਲੋ।
ਹਾਂਜੀ।
ਤੇ ਇਹ ਕਹੀ ਚਲਾਉਣੀ ਮਾੜੇ ਬੰਦੇ ਦੇ ਤਾਂ ਵੱਸ ਦੀ ਗੱਲ ਨਹੀਂ ਹਨਾ।
ਹਾਂਜੀ।
ਅੱਜ ਕੱਲ ਜਿਵੇਂ ਕੰਮ ਘਟ ਗਿਆ ਹੱਥੀਂ ਲੋਕ ਕਰਨਾ, ਤੇ ਇਹ ਕਹੀ ਫਿਰ ਉਹੀ ਬੰਦਾ ਲਿਆਂਦਾ ਉਹ ਜਿਹੜਾ ਜ਼ਿਆਦਾ ਜਿਵੇਂ ਘਰ ਘੁਰ ਚੱਲੀ ਜਾਂਦੀ,
ਨਹੀਂ, ਨਾਰਮਲ ਚੱਲੀ ਜਾਂਦੀ ਹੈ, ਐਡਾ ਕੋਈ ਹੁੰਦਾ, ਕਿਉਂਕਿ ਵੈਸੇ ਦਸਤਾ ਪਾ ਕੇ ਸਹੀ ਲੱਗਦੀ ਹੈ ਅਗਲੇ ਨੂੰ।
ਸਹੀ ਲੱਗਦੀ ਹੈ ਜੀ।
ਹਾਂ,
ਦਸਤਾ ਫਿਰ ਇਹ ਤੁਸੀਂ ਟਾਹਲੀ ਦਾ ਵਰਤਦੇ ਹੋ ਹਨਾ?
ਟਾਹਲੀ ਦਾ ਦਸਤਾ, ਟਾਹਲੀ ਦਾ ਵਰਤਦੇ।
ਆਹ ਦੇਖੋ ਜੀ, ਦਸਤਾ ਵੀ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆ। ਤੇ ਕਹੀ ਪੂਰੀ ਤਿਆਰ ਕਰਕੇ ਬਈ ਫਿਰ ਇਹ ਜਿਹੜੀ ਵਧੀਆ ਹੁੰਦੀ ਹੈ ਭਾਰੀ ਕਹੀ, ਦਸਤਾ ਪਾ ਕੇ ਕਿੰਨੇ ਦੀ ਤਿਆਰ ਹੋ ਜਾਂਦੀ ਹੈ?
ਕਹੀ ਦੇ ਅਲੱਗ ਅਲੱਗ ਰੇਟ ਹੈ। ਇਹ 650 ਦੀ ਤਿਆਰ ਹੁੰਦੀ ਹੈ ਛੁਰੀ ਵਾਲੀ।
ਠੀਕ ਹੈ ਜੀ। ਇਹਦੀ ਗਾਰੰਟੀ ਹੁੰਦੀ ਹੈ ਪੂਰੀ ਬਾਈ?
ਪੂਰੀ ਫੁੱਲ ਗਾਰੰਟੀ ਹੋਊਗੀ ਜੀ।
ਜਿਹੜੀ ਆਪਣੇ ਕਹਿ ਦਿੰਦੇ ਆ ਕਿਸਾਨ ਭਰਾ ਵੀ ਕਹੀ ਸ਼ੁੱਧ ਹੋਣੀ ਚਾਹੀਦੀ ਆ, ਜਿਹੜੀ ਸ਼ੁੱਧ ਕਹੀ ਆ ਉਹਦਾ ਕਿੱਥੋਂ ਪਤਾ ਲੱਗਦਾ ਹੈਗਾ ਵੀ ਚਲਾਏ ਤੋਂ ਪਤਾ ਲੱਗਦਾ ਜਾਂ ਬਣਾਈ ਚ ਹੁੰਦੀ ਆ, ਕੀ ਹਿਸਾਬ ਕਿਤਾਬ ਹੁੰਦਾ?
ਹਾਂਜੀ। ਸੁੱਧ ਕਹੀ ਦਾ ਹੁਣ ਪਹਿਲੀ ਗੱਲ ਤਾਂ ਜਦੋਂ ਅਸੀਂ ਕੁੱਟ ਕੇ ਬਣਾਵਾਂਗੇ ਸੁੱਧ ਆਟੋਮੈਟਿਕ ਹੋ ਜਾਣੀ।
ਹਾਂਜੀ,
ਇਹਦੇ ਤੇ ਮਿੱਟੀ ਬਹੁਤ ਘੱਟ ਖੜੂਗੀ।
ਠੀਕ ਹੈ ਜੀ।
ਤੇ ਬਾਕੀ ਆਹ ਜਿਹੜਾ ਪੀਣ ਲਾਉਂਦੇ ਅਸੀਂ, ਉਹ ਉਕੜੂ ਤੇਲਕੂ ਜਿੱਥੇ ਮਰਜ਼ੀ ਕਰ ਲਓ, ਆਪਦੀ ਵੱਤ ਦੇ ਅਨੁਸਾਰ ਬੰਦਾ ਸਾਡੇ ਤੋਂ ਕਰਾ ਸਕਦਾ। ਵੀ ਕਈ ਬੰਦਾ ਕਈ ਉਕੜੂ ਚਲਾਉਂਦਾ, ਕਈ ਤੇਲਕੂ ਚਲਾਉਂਦੇ ਆ।
ਠੀਕ ਹੈ ਜੀ।
ਉਹ ਬੰਦਾ ਆਪਦੇ ਹਿਸਾਬ ਨਾਲ ਜਿੱਥੇ ਮਰਜ਼ੀ ਕਵੇ ਸਾਨੂੰ ਉੱਥੇ ਹੀ ਕਰਾ ਦਿੰਦੇ।
ਠੀਕ ਹੈ ਜੀ। ਜਿਵੇਂ ਕੋਈ ਆਹ ਭਰਤ ਵਾਲਾ ਕੰਮ ਹੋ ਗਿਆ, ਮਿੱਟੀ ਅੱਗੇ ਭਰਦੇ ਟਰਾਲੀਆਂ ਜਿਵੇਂ ਹਨਾ, ਉਹ ਕਹੀ ਜਿਵੇਂ ਥੋੜੀ ਜਿਹੀ ਭਾਰੀ ਚੱਲਦੀ ਸੀ ਹਨਾ।
ਹੂੰ ਹੂੰ ਹਾਂਜੀ।
ਅੱਜ ਕੱਲ੍ਹ ਜਿਵੇਂ ਸਟੀਲ ਦੀ ਕਹੀ ਵੀ ਬਈ ਕਾਫੀ ਵਿਕਣ ਲੱਗ ਗਈ ਆ।
ਹਾਂ, ਸਟੀਲ ਦੀ ਕਹੀ ਬਹੁਤ
ਸਟੀਲ ਦੀ ਕਹੀ ਨੂੰ ਲੋਕ ਜ਼ਿਆਦਾ ਕਿਉਂ ਪਸੰਦ ਕਰਦੇ ਆ?
ਮੇਨ ਪਰਪਸ ਉਹਦਾ ਇਹ ਆ ਵੀ ਉਹਨੂੰ ਜਰ ਨਹੀਂ ਪੈਂਦੀ।
ਜਰ ਨਹੀਂ ਪੈਂਦੀ। ਠੀਕ ਹੈ ਜੀ।
ਤੇ ਦੂਜਾ ਅਸੀਂ ਗਾਰੰਟੀ ਦੇਵਾਂਗੇ ਜਰ ਪੈਣ ਦੀ।
ਅੱਛਾ, ਇਹ ਤੁਹਾਡੀ ਸਟੀਲ ਵਾਲੀ ਕਹੀ ਆ ਗਈ।
ਸਟੀਲ ਕਹੀ ਜਿੰਨਾ ਚਿਰ ਕਹੀ ਚੱਲੂਗੀ, ਜਰ ਪੈ ਗਈ ਡਬਲ ਪੈਸੇ ਵਾਪਸ ਹੋਣਗੇ,
ਹਾਂਜੀ। ਇਹਦੇ ਤੇ ਮਿੱਟੀ ਵੀ ਨਹੀਂ ਖੜਦੀ ਹਨਾ।
ਮਿੱਟੀ ਵੀ ਨਹੀਂ ਖੜਦੀ ਇਹਦੇ ਤੇ। ਜੇ ਸਟੀਲ ਤੇ ਹੁਣ ਜਰ ਪੈ ਗਈ ਨਾ ਆਪਣੀ, ਫੁੱਲ ਗਾਰੰਟੀ।
ਠੀਕ ਹੈ ਜੀ। ਹਾਂਜੀ, ਇਹਨੂੰ ਫਿਰ ਛੁਰੀ ਵੀ ਲਾਉਣੇ ਹੋ ਕਿ ਐਂ ਦਿੰਦੇ ਹੋ ਜੀ?
ਇਹ ਛੁਰੀ ਵਾਲੀ, ਹਾਂਜੀ, ਛੁਰੀ ਵਾਲੀ
ਛੁਰੀ ਵਾਲੀ ਅਲੱਗ ਆ ਹਨਾ। ਆਹ ਦੇਖੋ ਜੀ, ਸਟੀਲ ਵਾਲੀ ਕਹੀ ਦੇ ਵਿੱਚ ਬਾਈ ਕੋਲੇ ਦੋ ਡਿਜ਼ਾਈਨ ਹੈਗੇ ਆ। ਇੱਕ ਤਾਂ ਹੈਗੀ ਆ ਛੁਰੀ ਵਾਲੀ, ਆ ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ। ਇਹ ਪੂਰੀ ਬਈ ਵਧੀਆ ਛੁਰੀ ਲਾ ਕੇ ਦਿੰਦੇ ਆ, ਤੇ ਬਾਕੀ ਦੂਜੀ ਹੈ ਬਿਨਾਂ ਛੁਰੀ ਤੋਂ।
ਪੱਕੀ ਛੁਰੀ ਹੋਊਗੀ ਪੂਰੀ।
ਜਿਹਨੇ ਆਮ ਜਿਵੇਂ ਆ ਝੋਨੇ ਦਾ ਟਾਈਮ ਆ ਜਾਊਗਾ ਹਨਾ, ਨੱਕੇ ਨੁੱਕੇ ਬੰਨਣ ਨੂੰ ਲੈਣੀ, ਉਹ ਬਿਨਾਂ ਛੁਰੀ ਵਾਲੀ ਵੀ ਚੱਲ ਜਾਂਦੀ ਹੈ, ਚੱਲ ਜਾਂਦੀ।
ਚੱਲ ਜਾਂਦੀ।
ਤੇ ਬਈ ਫਿਰ ਜਿਹੜੀ ਪੀਣ ਲਾਉਣੇ ਹੋ, ਇਹ ਕਾਹਦੀ ਲਾਉਣੇ ਹੋ ਤੁਸੀਂ, ਕਿਹੜਾ ਲੋਹਾ ਹੁੰਦਾ ਇਹ?
ਹਾਂਜੀ, ਇਹ ਲੋਹੇ ਦੀ ਹੁੰਦੀ ਹੈ ਸਾਰੀ।
ਸਾਰੀ ਲੋਹੇ ਦੀ। ਸਟੀਲ ਦੀ ਕਹੀ ਤੇ ਵੀ ਲੋਹੇ ਦੀ ਲੱਗਦੀ।
ਹਾਂਜੀ, ਸਾਰੀ ਪੀਣ ਇੱਕੋ ਹੀ ਸੇਮ ਹੀ ਹੁੰਦੀ ਹੈ ਹਰ ਇੱਕ ਕਹੀ ਦੇ।
ਠੀਕ ਹੈ ਜੀ। ਜ਼ਿਆਦਾਤਰ ਜਿਹੜਾ ਕਹੀ ਦਾ ਕੰਮ ਆ ਤੁਸੀਂ ਹੱਥੀਂ ਕਰਦੇ ਹੋ, ਫਿਰ ਹੱਥੀਂ ਕੁੱਟਦੇ ਹੋ?
A to ਜ਼ਿਆਦਾਤਰ ਕਿ ਸਾਰਾ ਕੰਮ ਹੀ ਹੱਥੀਂ ਕਰਦੇ।
ਸਾਰਾ ਹੀ ਹੁੰਦਾ ਜੀ।
ਹਾਂ, ਗਰਮਾਲੀ ਤਿਆਰ ਤਾਂ ਹੋਣੀ ਨਹੀਂ ਯਾਰ ਕੋਈ ਹੁਣ।
ਕਹੀ ਦੇ ਨਾਲ ਨਾਲ ਬਾਈ ਜੀ ਕਸੀਏ ਵੀ ਤਿਆਰ ਹੁੰਦੇ ਇੱਥੇ ਹਨਾ। ਤੇ ਉਹ ਦੇਖੋ ਤੁਸੀਂ ਜਿਵੇਂ ਕਸੀਏ ਪਏ ਆ ਪਿੱਛੇ, ਤੇ ਪੀਣਾ ਪੂਣਾ ਆਪ ਤਿਆਰ ਕਰਦੇ ਆ ਬਾਈ, ਦਸਤੇ ਵੀ ਆਪ ਪਾਉਂਦੇ ਆ। ਆਹ ਦਸਤਾ ਵੀ ਪੂਰਾ ਮਜ਼ਬੂਤ ਆ ਹਨਾ ਜੀ ਸ਼ਿੰਦਾ ਜੀ।
ਇਹਨਾਂ ਚੋਂ ਵੇਖ ਲਾ ਯਾਰ ਜੇ ਕੋਈ
ਖੜਾ ਹੋ ਜੇ ਬੰਦੇ ਤੇ ਉੱਠਦਾ ਤਾਂ ਨਹੀਂ
ਤਾਂ ਆਪਾਂ ਵੀ ਨਹੀਂ ਉੱਠਦੇ ਬਈ,
ਛੋਟੀ ਆ,
ਹੈ।
ਜੇ ਕਿਸੇ ਨੇ ਆਪਣੇ ਰੱਖ ਤੇ ਆਪਾਂ ਵੀ ਨਹੀਂ।
ਸਹੀ ਆ, ਸ਼ਾਹੀ ਆ ਪੂਰੀ ਹਨਾ, ਵਧੀਆ।
ਛੋਟੀਆਂ ਤਿਆਰ ਕਰਨ ਵਾਲੀਆਂ ਯਾਰ, ਇੱਧਰ ਦਿੱਤਾ ਤਾਂ ਹੈ ਉਹ।
ਸ਼ਾਹੀ ਆ ਦਸਤਾ ਜੱਗੀ ਜ਼ਿਆਦਾ ਕਾਮਯਾਬ ਰਹਿੰਦਾ, ਬਜ਼ੁਰਗ ਦੱਸਦੇ ਆ।
ਹੂੰ
ਵੀ ਆਹ ਚੀਜ਼ ਇੱਕ ਪਾਸੋਂ ਵਾਈਟ, ਇੱਕ ਪਾਸੋਂ ਸ਼ਾਹੀ ਆ, ਇਹ ਕਾਮਯਾਬ ਰਹਿੰਦਾ ਜੀ।
ਹਾਂਜੀ। ਬਾਈ ਦਸਤਾ ਵੈਸੇ ਤੁਸੀਂ ਕਿੰਨੇ ਦਿੰਦੇ ਹੋ ਜੇ ਇਕੱਲਾ ਦਸਤਾ ਲੈਣਾ ਹੋਵੇ?
ਕੱਲਾ ਦਸਤਾ ਕਹੀ ਚ 150 ਦਾ ਪਾ ਕੇ ਦਿੰਦੇ ਜੀ।
ਠੀਕ ਆ, ਫਿਟਿੰਗ ਕਰ ਦਿੰਦੇ ਹੋ 150 ਦੀ।
ਹਾਂ, ਫਿਟਿੰਗ ਕਰਕੇ ਪੁਰਾਣੀ ਕਹੀ ਦੇ।
ਠੀਕ ਹੈ ਜੀ। ਇੱਕ ਤੁਹਾਡੇ ਪਿੱਛੇ ਆਪਾਂ ਦੇਖ ਰਹੇ ਹਾਂ ਜਿੰਦਰੀ ਬਾਈ ਪਈ ਆ, ਛੁਰੀ ਲਾ ਕੇ ਰੱਖੀ ਬੈਠੋ ਹਨਾ, ਉਹ ਵੀ ਆਰਡਰ ਤੇ ਤਿਆਰ ਕਰ ਰਹੇ ਹੋ ਤੁਸੀਂ?
ਹਾਂਜੀ, ਉਹ ਵੀ ਆਰਡਰ ਤੇ ਹੀ। ਇਹ ਮਾਲਕੋ ਕੀ ਡੱਬ ਵਾਲੀ ਭੇਜਣੀ ਦੋ।
ਆਰਡਰ ਤੇ ਹੈ। ਅੱਛਾ ਜੀ। ਇਹ ਫਿਰ ਮੁੱਠਾ ਲੱਕੜ ਦਾ ਹੀ ਲੱਗੂਗਾ ਜੀ?
A to Z ਸਾਰੇ ਲੱਕੜ ਦਾ ਬੇਰੀ ਦਾ ਦਸਤਾ ਹੋਊਗਾ ਇਹਦੇ ਚ।
ਠੀਕ ਹੈ ਜੀ।
ਬੇਰੀ ਦਾ ਦਸਤਾ ਤਿਆਰ ਕਰਕੇ 1500 ਰੁਪਏ ਦੀ ਤਿਆਰ ਪੈਂਦੀ ਬਿਲਕੁਲ।
1500 ਦੀ
ਪੱਕੀ ਛੁਰੀ ਹੋਊ ਵਧੀਆ, ਟਾਹਲੀ ਦੀ ਫੱਟੀ ਹੋਊਗੀ ਜਿਹੜੀ ਮੂਹਰੇ ਲੱਗੀ ਉਹਦੇ।
ਪੂਰੀ ਵਧੀਆ। ਤੇ ਕਸੀਆ ਬਾਈ ਕਿਹੜਾ ਸਾਈਜ਼ ਤਿਆਰ ਕਰਦੇ ਹੋ, ਦਿਖਾਇਓ ਕਸੀਆ ਵੀ ਆਪਣਾ। ਆਹ ਪਏ ਇੱਧਰ ਹਨਾ, ਇਹ ਸਟੀਲ ਵਾਲਾ ਆ ਗਿਆ ਜੀ।
ਇਹ ਸਟੀਲ ਦਾ ਹੀ,
ਲਓ ਬਈ, ਵੈਸੇ ਤਾਂ ਨਰਮਾ ਬਹੁਤ ਘੱਟ ਬਜਾਂਦ ਐਤਕੀ, ਪਰ ਜਿਨ੍ਹਾਂ ਨੇ ਨਰਮੇ ਦੀ ਕੀਤੀ ਹੈ ਬਜਾਂਦ ਤੇ ਜੀ ਕਰਦਾ ਗੁੱਡਣ ਨੂੰ, ਆ ਲੈ ਜਾਓ ਬਾਈ ਤੋਂ ਕਸੀਏ, ਬਹੁਤ ਵਧੀਆ ਬਈ, ਭਾਰੇ ਕਸੀਆ ਪੂਰੇ ਹਨਾ, ਜਿੱਥੇ ਸਿੱਟਤਾ ਕਸੀਆ ਕੱਖ ਨਹੀਂ ਛੱਡਦਾ।
ਇਹ ਲੋਹੇ ਦਾ।
ਬਾਈ ਕਿੰਨੇ ਸਾਲ ਹੋ ਗਏ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ?
ਮਤਲਬ ਜੀ ਸਾਡਾ ਜੱਦੀ ਪੁਸ਼ਤੀ ਬਚਪਨ ਤੋਂ ਹੀ ਹੋ ਗਿਆ, ਪਰ ਹੁਣ ਜਿਹੜਾ ਆਪਾਂ ਨੂੰ 2 ਸਾਲ ਹੋ ਗਏ ਕੰਮ ਸੰਭਾਲਿਆ ਨੂੰ।
2 ਸਾਲ ਤੋਂ ਤੁਸੀਂ ਸੰਭਾਲ ਰਹੇ ਹੋ ਕੰਮ, ਹਨਾ?
ਹਾਂਜੀ ਹਾਂ।
ਤੇ ਚੰਡੀਗੜ੍ਹ ਤੋਂ ਤੁਸੀਂ ਜੋਬ ਛੱਡ ਕੇ ਆਏ ਹੋ?
ਹੂੰ ਹੂੰ।
ਠੀਕ ਹੈ ਜੀ। ਦੋਸਤੋ, ਸਾਰੇ ਭਰਾ ਜਿਹੜੇ ਲਾਈਵ ਦੇਖ ਰਹੇ ਆ, ਬਾਈ ਨੂੰ ਸਪੋਰਟ ਜ਼ਰੂਰ ਕਰਿਓ ਹਨਾ। ਆਪਣੇ ਗਵਾਂਢੀ ਪਿੰਡ ਤੋਂ ਆ, ਜਿੰਨੇ ਵੀ ਬਾਈ ਨੇੜੇ ਵਾਲੇ ਹੈਗੇ ਆ, ਇੱਕ ਵਾਰ ਜ਼ਰੂਰ ਆਇਓ, ਤੇ ਕਿਉਂਕਿ ਬੰਦੇ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ ਹਨਾ। ਇਹ ਚੀਜ਼ ਨੂੰ ਜ਼ਰੂਰ ਖਿਆਲ 'ਚ ਰੱਖਿਓ। ਪੇਡ ਵੀਡੀਓ ਨਹੀਂ ਕਰ ਰਹੇ ਹਨਾ ਬਾਈ ਦੀ।